ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਆਸਥਾਨ ਤੇ ਸ਼ਹੀਦਾਂ ਸਾਹਿਬ ਖਾਲਸਾ ਜੀ ਦੇਸੀ ਘਿਓ ਦੀ ਜੋਤ ਜਗਦੀ ਏ। ਹੋਰ ਜਿੰਨੇ ਵੀ ਸ਼ਹੀਦਾਂ ਦੇ ਆਸਥਾਨ ਨੇ ਖਾਲਸਾ ਜੀ, ਹਰ ਇੱਕ ਅਸਥਾਨ ਤੇ ਦੇਸੀ ਘਿਓ ਦੀ ਜੋਤ ਜ਼ਰੂਰ ਜਗਦੀ ਏ। ਤੇ ਜੇ ਆਪਾਂ ਗੱਲ ਕਰੀਏ, ਅਕਸਰ ਹੀ ਖਾਲਸਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜੋਤ ਜਗਦੀ ਰਹਿੰਦੀ ਏ। ਚੌਵੀ ਘੰਟੇ ਉੱਥੇ ਜੋਤ ਜਗਦੀ ਏ, ਗੁਰਬਾਣੀ ਦੇ ਸਿਮਰਨ ਹੁੰਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਏ। ਜਿਵੇਂ ਹੁਣ ਖਾਲਸਾ ਜੀ ਆਪਾਂ ਦੇਖਦੇ ਹਾਂ ਕਿ ਸੰਗਤਾਂ ਚੁਪਹਿਰਾ ਸਾਹਿਬ ਦੇ ਨਾਲ ਜੁੜ ਰਹੀਆਂ ਨੇ ਤੇ ਇਹ ਇੱਕ ਬਹੁਤ ਹੀ ਚੰਗਾ ਕੰਮ ਹੋ ਰਿਹਾ ਹੈ, ਕਿਉਂਕਿ ਜੋ ਭੈਣ ਭਰਾ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਤੇ ਗਲਤ ਰਸਤਿਆਂ ਤੇ ਚੱਲਦੇ ਸੀ ਖਾਲਸਾ ਜੀ, ਉਹ ਗਲਤ ਰਸਤਿਆਂ ਤੋਂ ਹਟ ਕੇ ਚੁਪਹਿਰਾ ਸਾਹਿਬ ਦੇ ਨਾਲ ਜੁੜ ਰਹੇ ਨੇ ਤੇ ਇੱਕ ਸਾਈਡ ਤੋਂ ਬਹੁਤ ਹੀ ਜ਼ਿਆਦਾ ਵਧੀਆ ਕੰਮ ਹੋ ਰਿਹਾ ਹੈ, ਕਿਉਂਕਿ ਭਾਵੇਂ ਚੁਪਹਿਰਾ ਸਾਹਿਬ ਦੇ ਨਾਲ ਸੰਗਤਾਂ ਜੁੜਦੀਆਂ ਨੇ, ਪਰ ਜੁੜ ਤਾਂ ਖਾਲਸਾ ਜੀ ਗੁਰਬਾਣੀ ਦੇ ਨਾਲ ਹੀ ਰਹੀਆਂ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜ ਰਹੀਆਂ ਨੇ, ਸੇਵਾ ਸਿਮਰਨ ਕਰਦੀਆਂ ਨੇ ਤੇ ਪਰਮਾਤਮਾ ਤੇ ਉਹਨਾਂ ਦਾ ਭਰੋਸਾ, ਸ਼ਰਧਾ ਭਾਵਨਾ ਅਟੁੱਟ ਬਣੀ ਜਾ ਰਹੀ ਹੈ। ਭਾਵੇਂ ਜਰੀਆ ਕੋਈ ਵੀ ਹੋਵੇ ਖਾਲਸਾ ਜੀ, ਪਰ ਸੰਗਤਾਂ ਤਾਂ ਗੁਰੂ ਦੇ ਨਾਲ ਜੁੜ ਹੀ ਰਹੀਆਂ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ ਜਦੋਂ ਦਾ ਚੁਪਹਿਰਾ ਸਾਹਿਬ ਦੇ ਨਾਲ ਸੰਗਤਾਂ ਜੁੜਦੀਆਂ ਪਈਆਂ ਨੇ, ਉਦੋਂ ਤੋਂ ਖਾਲਸਾ ਜੀ ਸੰਗਤਾਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰ ਦਿੱਤੀ ਏ। ਕਈ ਭੈਣ ਭਰਾਵਾਂ ਦੇ ਘਰਾਂ ਦੇ ਵਿੱਚ ਤਾਂ ਖਾਲਸਾ ਜੀ ਡੇਲੀ ਜੋਤ ਜਗਦੀ ਏ ਤੇ ਕਈਆਂ ਦੇ ਘਰਾਂ ਦੇ ਵਿੱਚ ਸ਼ਾਮ ਦੇ ਸਮੇਂ, ਕਈਆਂ ਦੇ ਅੰਮ੍ਰਿਤ ਵੇਲੇ ਤੇ ਕਈਆਂ ਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਦੋਵੇਂ ਸਮੇਂ ਹੀ ਜੋਤ ਜਗਦੀ ਏ। ਸੋ ਇਸ ਤਰ੍ਹਾਂ ਖਾਲਸਾ ਜੀ ਜਿਹੜੇ ਭੈਣ ਭਰਾ ਆਪਣੀ ਘਰ ਦੇ ਵਿੱਚ ਜੋਤ ਜਗਾਉਂਦੇ ਨੇ, ਬਹੁਤ ਹੀ ਜ਼ਿਆਦਾ ਵਧੀਆ ਗੱਲ ਏ। ਤੇ ਜਿਹੜੇ ਨਹੀਂ ਜਗਾਉਂਦੇ ਖਾਲਸਾ ਜੀ, ਜਿਨ੍ਹਾਂ ਦੇ ਮਨ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਸ਼ੰਕਾ ਬਣੀ ਰਹਿੰਦੀ ਏ ਕਿ ਪਤਾ ਨਹੀਂ ਜੋਤ ਜਗਾਉਣੀ ਚਾਹੀਦੀ ਏ ਜਾਂ ਨਹੀਂ, ਜੋਤ ਜਗਾਉਣੀ ਸਹੀ ਏ ਜਾਂ ਗਲਤ, ਇਸ ਦੇ ਕੀ ਕਾਰਨ ਨੇ, ਕਿਉਂ ਜੋਤ ਜਗਾਉਣੀ ਜ਼ਰੂਰੀ ਏ ਤੇ ਇਸ ਦੇ ਸਾਨੂੰ ਫਾਇਦੇ ਹੀ ਹੁੰਦੇ ਨੇ ਜਾਂ ਨੁਕਸਾਨ। ਖਾਲਸਾ ਜੀ, ਬਹੁਤ ਵਾਰ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਚੁੱਕੇ ਹਾਂ, ਪਰ ਅੱਜ ਫਿਰ ਤੋਂ ਖਾਲਸਾ ਜੀ ਇੱਕ ਭੈਣ ਦਾ ਮੈਸੇਜ ਆਇਆ ਸੀ, ਜਿਸ ਦੇ ਕਰਕੇ ਅਸੀਂ ਦੁਬਾਰਾ ਤੋਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਜੋਤ ਦੇ ਵਿੱਚ ਫੁੱਲ ਦੇ ਬਾਰੇ ਜ਼ਰੂਰ ਦੱਸੋ। ਸੋ ਇਸੇ ਤਰ੍ਹਾਂ ਖਾਲਸਾ ਜੀ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਇਸ ਗੱਲ ਨੂੰ ਆਪਾਂ ਸਾਰੇ ਹੀ ਭੈਣ ਭਰਾ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜੋਤ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਹੈ। ਜਿੰਨੀ ਖਾਲਸਾ ਜੀ ਜੋਤ ਜਗਾਉਣ ਦੇ ਨਾਲ ਕਿਰਪਾ ਹੁੰਦੀ ਏ, ਓਨੀ ਹੀ ਆਪਾਂ ਨੂੰ ਜੋਤ ਜਗਾਉਣ ਦੇ ਸਮੇਂ ਖਾਲਸਾ ਜੀ ਸੁਚਮਤਾ ਰੱਖਣੀ ਚਾਹੀਦੀ ਏ। ਜੇਕਰ ਆਪਾਂ ਘਰ ਦੇ ਵਿੱਚ ਜੋਤ ਜਗਾ ਵੀ ਰਹੇ ਹਾਂ ਤਾਂ ਖਾਲਸਾ ਜੀ ਕੁਝ ਗੱਲਾਂ ਦਾ ਧਿਆਨ ਵੀ ਤੁਹਾਨੂੰ ਰੱਖਣਾ ਚਾਹੀਦਾ ਹੈ ਕਿ ਤੁਹਾਡੇ ਤੋਂ ਕੁਝ ਗਲਤੀ ਨਾ ਹੋਵੇ, ਕੋਈ ਭੁੱਲ ਚੁੱਕ ਨਾ ਹੋਵੇ, ਤਾਂ ਕਿ ਜਿਸ ਕਰਕੇ ਤੁਹਾਨੂੰ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਸੇ ਤਰ੍ਹਾਂ ਖਾਲਸਾ ਜੀ ਆਪਾਂ ਵਿਚਾਰ ਸਾਂਝੇ ਕਰਦੇ ਹਾਂ ਕਿ ਜੋਤ ਜਗਾਉਣੀ ਕਿਉਂ ਜ਼ਰੂਰੀ ਹੈ, ਜੋਤ ਜਗਾਉਣੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ, ਕਿ ਜੋਤ ਜਗਾਉਣੀ ਸਹੀ ਹੈ ਜਾਂ ਗਲਤ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ ਪਹਿਲੀ ਆਪਾਂ ਗੱਲ ਕਰਦੇ ਹਾਂ ਕਿ ਜੋਤ ਜਗਾਉਣੀ ਕਿਉਂ ਜ਼ਰੂਰੀ ਹੈ। ਹੁਣ ਦੇਖੋ ਖਾਲਸਾ ਜੀ, ਕਈ ਪਰਿਵਾਰਾਂ ਦੇ ਵਿੱਚ ਭੈਣ ਭਰਾ ਸੋਚਦੇ ਨੇ ਕਿ ਸਾਡੇ ਘਰ ਦੇ ਵਿੱਚ ਕਿਸੇ ਦਾ ਕੀਤਾ ਕਰਾਇਆ ਹੈ, ਸਾਡੇ ਘਰ ਦੇ ਵਿੱਚ ਮਾੜੀਆਂ ਰੂਹਾਂ ਦਾ ਸਾਇਆ ਏ, ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੇ ਟੂਣੇ ਟੱਪੇ ਹੁੰਦੇ ਨੇ, ਸਾਨੂੰ ਕਿਸੇ ਦਿਨ ਨੂੰ ਕਿਤੇ ਬਲੱਡ ਦੇ ਛਿੱਟੇ ਦਿਖਦੇ ਨੇ, ਕਦੇ ਕੁਝ ਕਦੇ ਕੁਝ, ਜਿਸ ਚੀਜ਼ਾਂ ਨੂੰ ਲੈ ਕੇ ਅਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਹਾਂ ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਕਈ ਵਾਰ ਸਾਰਾ ਪਰਿਵਾਰ ਟੈਨਸ਼ਨ ਦੇ ਵਿੱਚ ਰਹਿਣ ਲੱਗ ਜਾਂਦੇ ਹਾਂ। ਅਸੀਂ ਕਈ ਵਾਰ ਕਿਸੇ ਬਾਬੇ ਤੋਂ, ਕਿਸੇ ਪੰਡਤ ਤੋਂ ਵੀ ਪੁੱਛਿਆ ਏ, ਅਸੀਂ ਆਪਣੀ ਪੂਰੀ ਵਾਹ ਲਾ ਲਈਏ, ਅਸੀਂ ਹਵਨ ਵੀ ਕਰ ਲਏ ਨੇ, ਉਪਾਅ ਵੀ ਕਰਵਾ ਲਏ ਨੇ, ਪਰ ਸਾਡਾ ਇਸ ਮੁਸ਼ਕਲ ਦਾ ਹੱਲ ਨਹੀਂ ਹੋ ਰਿਹਾ। ਸਾਡੇ ਘਰ ਦੇ ਵਿੱਚੋਂ ਮਾੜੀਆਂ ਰੂਹਾਂ ਦਾ ਸਾਇਆ ਦੂਰ ਨਹੀਂ ਹੁੰਦਾ। ਸਾਨੂੰ ਇੱਦਾਂ ਲੱਗਦਾ ਏ ਕਿ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਕਿਸੇ ਕੰਮ ਨੂੰ ਕਰਨ ਲੱਗਦੇ ਹਾਂ ਜਾਂ ਅਸੀਂ ਆਪਣੇ ਘਰ ਦੇ ਵਿੱਚ ਤੁਰਦੇ ਫਿਰਦੇ ਕੋਈ ਕੰਮ ਕਰ ਲੱਗ ਕਰਦੇ ਹਾਂ ਤੇ ਸਾਨੂੰ ਇੱਦਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਸਾਡੇ ਨਾਲ ਨਾਲ ਕੋਈ ਚੀਜ਼ ਤੁਰ ਰਹੀ ਏ, ਜਾਂ ਫਿਰ ਸਾਨੂੰ ਇੱਦਾਂ ਮਹਿਸੂਸ ਹੁੰਦਾ ਹੈ ਕਿ ਸਾਡੇ ਗੇਟ ਨੇ ਜਿਹੜੇ ਉਹਨਾਂ ਦੇ ਜਿਵੇਂ ਤਾਕੀਆਂ ਖੜਕਦੀਆਂ ਨੇ, ਜਾਂ ਫਿਰ ਖਾਲਸਾ ਜੀ ਕਈ ਭੈਣ ਭਰਾਵਾਂ ਦਾ ਇਹ ਵੀ ਕਹਿਣਾ ਹੁੰਦਾ ਏ ਕਿ ਜਦੋਂ ਅਸੀਂ ਬਿਲਕੁਲ ਸਾਰਾ ਪਰਿਵਾਰ ਬੈਠੇ ਹੁੰਦੇ ਹਾਂ ਤੇ ਸਾਨੂੰ ਇੱਦਾਂ ਦੀ ਆਵਾਜ਼ ਆਉਂਦੀ ਏ ਕਿ ਜਿਵੇਂ ਸਾਡੇ ਘਰ ਦੇ ਵਿੱਚ ਕੋਈ ਤੁਰ ਰਿਹਾ ਹੈ, ਕੋਈ ਚੱਲ ਫਿਰ ਰਿਹਾ ਹੈ। ਸੋ ਖਾਲਸਾ ਜੀ, ਇਹ ਜੋ ਵੀ ਵਿਚਾਰ ਨੇ ਇਹ ਸਾਂਝੇ ਕਰਦੇ ਪਏ ਆ ਤੁਹਾਡੇ ਨਾਲ, ਇਹ ਕੋਈ ਵਹਿਮ ਭਰਮ ਨਹੀਂ ਆ, ਇਹ ਜਿਨ੍ਹਾਂ ਤੇ ਬੀਤਦੀਆਂ ਉਹ ਭੈਣ ਭਰਾ ਸਾਂਝੀਆਂ ਕਰਦੇ ਨੇ। ਸੋ ਇਹ ਪ੍ਰੋਬਲਮ ਬਹੁਤ ਪਰਿਵਾਰਾਂ ਦੇ ਵਿੱਚ ਹੁੰਦੀਆਂ ਨੇ, ਇੱਦਾਂ ਨਹੀਂ ਕਿ ਹੁੰਦੀਆਂ ਨਹੀਂ, ਹੁੰਦੀਆਂ ਨੇ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਸਭ ਕੁਝ ਠੀਕ ਹੋ ਜਾਂਦਾ ਹੈ। ਬਸ ਆਪਾਂ ਨੂੰ ਭਰੋਸਾ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਖਾਲਸਾ ਜੀ, ਜਦੋਂ ਤੁਹਾਡੇ ਘਰ ਦੇ ਵਿੱਚ ਇੱਦਾਂ ਦੀ ਮੁਸ਼ਕਲ ਆਉਂਦੀ ਏ ਤੇ ਤੁਹਾਨੂੰ ਇਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਸ ਸਮੇਂ ਤੁਸੀਂ ਆਪਣੇ ਗੁਰੂ ਤੇ ਭਰੋਸਾ ਰੱਖਿਆ ਕਰੋ, ਸ਼ਰਧਾ ਭਾਵਨਾ ਰੱਖਿਆ ਕਰੋ। ਇੱਧਰ ਉੱਧਰ ਭਟਕਣ ਦੇ ਨਾਲੋਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਅਰਦਾਸ ਬੇਨਤੀ ਕਰਿਆ ਕਰੋ ਤੇ ਉੱਥੋਂ ਜਲ ਲਿਆ ਕੇ ਤੁਸੀਂ ਘਰ ਦੇ ਵਿੱਚ ਛਿਣਕਿਆ ਛਿੜਕਿਆ ਕਰੋ। ਤੇ ਖਾਲਸਾ ਜੀ, ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਜਾਂ ਫਿਰ ਜਦੋਂ ਤੁਹਾਨੂੰ ਸਮਾਂ ਲੱਗਦਾ, ਕੋਸ਼ਿਸ਼ ਤਾਂ ਇਹੀ ਕਰੋ ਕਿ ਅੰਮ੍ਰਿਤ ਵੇਲੇ ਉੱਠ ਕੇ ਸਵੇਰੇ ਤੁਸੀਂ ਸਾਫ਼ ਸਫਾਈ ਕਰਕੇ ਜੋਤ ਤੇ ਧੂਫ ਬੱਤੀ ਕਰਕੇ ਤੁਸੀਂ ਪਾਠ ਕਰਿਆ ਕਰੋ। ਖਾਲਸਾ ਜੀ, ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਇਹ ਮੁਸ਼ਕਲਾਂ ਤੁਹਾਨੂੰ ਆਉਂਦੀਆਂ ਹੋਣ ਤੇ ਤੁਸੀਂ ਜੋਤ ਜਗਾਉਣੀ ਸ਼ੁਰੂ ਕਰ ਦਿਓ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਤੁਹਾਡੀ ਇਹ ਪ੍ਰੋਬਲਮ ਦਾ ਹੱਲ ਕਿਵੇਂ ਹੋ ਗਿਆ। ਕਈ ਤਾਂ ਪਰਿਵਾਰ ਖਾਲਸਾ ਜੀ ਕਈ ਕਈ ਪੈਸੇ ਇਹਨਾਂ ਬਾਬਿਆਂ ਨੂੰ, ਪਖੰਡੀਆਂ ਨੂੰ ਦੇ ਕੇ ਥੱਕ ਹਾਰ ਜਾਂਦੇ ਨੇ, ਪਰ ਕੋਈ ਹੱਲ ਨਹੀਂ ਹੁੰਦਾ। ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਹੀ ਖਾਲਸਾ ਜੀ ਸਭ ਕੁਝ ਠੀਕ ਹੁੰਦਾ ਹੈ। ਇਸ ਕਰਕੇ ਆਪਣੇ ਗੁਰੂ ਤੇ ਭਰੋਸਾ ਰੱਖਿਆ ਕਰੋ।
ਸੋ ਇਹ ਕਾਰਨ ਨੇ ਖਾਲਸਾ ਜੀ ਜਿਨ੍ਹਾਂ ਕਾਰਨਾਂ ਦੇ ਕਰਕੇ ਜੇ ਆਪਾਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਆ ਤਾਂ ਆਪਣੇ ਘਰ ਦੇ ਵਿੱਚੋਂ ਇਹ ਸਾਰੀਆਂ ਜੋ ਮਾੜੀਆਂ ਰੂਹਾਂ ਦਾ ਸਾਇਆ ਹੁੰਦਾ ਏ ਤੇ ਜਾਂ ਫਿਰ ਕਿਸੇ ਦਾ ਕੀਤਾ ਕਰਾਇਆ ਹੁੰਦਾ ਏ, ਇਹ ਸਾਰੀਆਂ ਹੀ ਪ੍ਰੋਬਲਮ ਦੂਰ ਹੋ ਜਾਂਦੀਆਂ ਨੇ ਤੇ ਪਰਮਾਤਮਾ ਦੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਆਪਣੇ ਤੇ ਬੇਅੰਤ ਕਿਰਪਾ ਰਹਿੰਦੀ ਏ। ਕਿਉਂਕਿ ਖਾਲਸਾ ਜੀ ਜਦੋਂ ਆਪਣੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਣ ਲੱਗ ਗਈ ਤੇ ਖਾਲਸਾ ਜੀ ਉਹ ਜਿਹੜੀਆਂ ਮਾੜੀਆਂ ਰੂਹਾਂ ਨੇ ਉਹ ਆਪਣੇ ਆਪ ਹੀ ਖਾਲਸਾ ਜੀ ਘਰ ਤੋਂ ਦੂਰ ਚਲੀਆਂ ਜਾਂਦੀਆਂ ਨੇ, ਘਰ ਤੋਂ ਨਿਕਲ ਜਾਂਦੀਆਂ ਨੇ। ਜੇਕਰ ਖਾਲਸਾ ਜੀ ਤੁਸੀਂ ਜੋਤ ਜਗਾ ਕੇ ਉਸ ਨੂੰ ਆਪਣੇ ਸਾਰੇ ਘਰ ਦੇ ਵਿੱਚ ਇੱਕ ਵਾਰ ਗੇੜਾ ਜ਼ਰੂਰ ਦਿਆ ਕਰੋ। ਹੁਣ ਜੇ ਗੱਲ ਕਰੀਏ ਖਾਲਸਾ ਜੀ ਕਿ ਜੋਤ ਜਗਾਉਣ ਦਾ ਕਾਰਨ ਕੀ ਹੈ, ਕਾਰਨ ਖਾਲਸਾ ਜੀ ਕਈ ਤਾਂ ਆਪਣੇ ਵਰਗੇ ਭੈਣ ਭਰਾ ਜਿਨ੍ਹਾਂ ਨੂੰ ਕੋਈ ਮੁਸ਼ਕਲ ਹੁੰਦੀ ਏ, ਪ੍ਰੋਬਲਮ ਹੁੰਦੀ ਏ, ਜਾਂ ਜਿਨ੍ਹਾਂ ਨੂੰ ਕੋਈ ਆਸ ਹੁੰਦੀ ਏ, ਕੋਈ ਇੱਛਾ ਹੁੰਦੀ ਏ, ਜਿਨ੍ਹਾਂ ਦੇ ਮਨ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ ਭਾਵਨਾ ਹੁੰਦੀ ਏ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੀ ਇਹ ਅਰਦਾਸ ਬੇਨਤੀ ਪੂਰੀ ਕਰੋ, ਤਾਂ ਖਾਲਸਾ ਜੀ ਉਹ ਆਪਣੀ ਅਰਦਾਸ ਬੇਨਤੀ ਦੇ ਸਮੇਂ ਜਾਂ ਪਾਠ ਕਰਨ ਦੇ ਸਮੇਂ ਜੋਤ ਜਗਾਉਂਦਾ ਹੈ। ਤੇ ਜਾਂ ਕਿਸੇ ਨੂੰ ਲੱਗਦਾ ਏ ਕਿ ਮੈਨੂੰ ਇਹ ਮੁਸ਼ਕਲ ਏ, ਜਿਵੇਂ ਜਿਵੇਂ ਖਾਲਸਾ ਜੀ ਕਿਸੇ ਵੀ ਭੈਣ ਭਰਾ ਦੀ ਭਾਵਨਾ ਹੁੰਦੀ ਏ ਉਹ ਆਪਣੀ ਭਾਵਨਾ ਨੂੰ ਲੈ ਕੇ ਖਾਲਸਾ ਜੀ ਜੋਤ ਜਗਾਉਂਦਾ ਹੈ। ਮੇਨ ਕਾਰਨ ਇਸ ਦਾ ਇਹੀ ਏ। ਤੇ ਹੁਣ ਖਾਲਸਾ ਜੀ ਜੇ ਆਪਾਂ ਗੱਲ ਕਰੀਏ ਕਿ ਜੋਤ ਜਗਾਉਣ ਦੇ ਫਾਇਦੇ ਵੀ ਹੁੰਦੇ ਨੇ ਜਾਂ ਨੁਕਸਾਨ, ਤਾਂ ਪਹਿਲੀ ਗੱਲ ਖਾਲਸਾ ਜੀ ਜੋਤ ਜਗਾਉਣ ਦੇ ਹਮੇਸ਼ਾ ਹੀ ਫਾਇਦੇ ਹੁੰਦੇ ਨੇ, ਨੁਕਸਾਨ ਕੋਈ ਵੀ ਨਹੀਂ ਹੁੰਦਾ। ਨੁਕਸਾਨ ਖਾਲਸਾ ਜੀ ਉਸ ਸਮੇਂ ਹੁੰਦਾ ਏ ਜਿਸ ਸਮੇਂ ਆਪਾਂ ਪੂਰੀ ਮਰਿਆਦਾ ਦੇ ਨਾਲ ਤੇ ਸੁਚਮਤਾ ਦੇ ਨਾਲ ਨਹੀਂ ਜਗਾਉਂਦੇ ਜੋਤ। ਆਪਾਂ ਜੋਤ ਜਗਾਉਣ ਦੇ ਸਮੇਂ ਅਣਗਹਿਲੀ ਕਰਦੇ ਹਾਂ, ਸਾਫ਼ ਸਫਾਈ ਨਹੀਂ ਰੱਖਦੇ, ਆਪਾਂ ਰੂਮ ਦੀ ਸਾਫ਼ ਸਫਾਈ ਨਹੀਂ ਕਰਦੇ ਜਿੱਥੇ ਜੋਤ ਜਗਾਉਣੀ ਹੈ ਉਸ ਜਗ੍ਹਾ ਦੀ ਸਾਫ਼ ਸਫਾਈ ਨਹੀਂ ਕਰਦੇ। ਸੋ ਇਸ ਤਰ੍ਹਾਂ ਖਾਲਸਾ ਜੀ ਹੋਰ ਵੀ ਕਈ ਕਾਰਨ ਹੁੰਦੇ ਨੇ ਜਦੋਂ ਆਪਾਂ ਜੋਤ ਜਗਾਉਣੇ ਆ ਜਾਂ ਆਪਾਂ ਨੀਵੇਂ ਜਗ੍ਹਾ 'ਤੇ ਰੱਖ ਦਿੰਦੇ ਹਾਂ, ਆਪ ਆਪਾਂ ਉੱਚੀ ਜਗ੍ਹਾ 'ਤੇ ਬੈਠ ਜਾਂਦੇ ਹਾਂ, ਜਾਂ ਫਿਰ ਆਪਣੀ ਆਪਣੇ ਸਰੀਰ ਦੀ ਖੁਦ ਸੁਚਮਤਾ ਰੱਖ ਕੇ ਨਹੀਂ ਜੋਤ ਜਗਾਉਂਦੇ। ਸੋ ਇਸ ਤਰ੍ਹਾਂ ਦੇ ਕਈ ਕਾਰਨ ਹੁੰਦੇ ਨੇ ਜਿਨ੍ਹਾਂ ਕਾਰਨਾਂ ਦੇ ਕਰਕੇ ਖਾਲਸਾ ਜੀ ਆਪਾਂ ਨੂੰ ਨੁਕਸਾਨ ਵੀ ਹੁੰਦੇ ਨੇ।
ਜ਼ਰੂਰੀ ਨਹੀਂ ਹੈ ਕਿ ਆਪਾਂ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਜਿਹੜੀ ਚੀਜ਼ ਬਾਰੇ ਆਪਾਂ ਨੂੰ ਪਤਾ ਵੀ ਹੈ ਕਿ ਆਪਾਂ ਮਰਿਆਦਾ ਅਨੁਸਾਰ ਸੁਚਮਤਾ ਦੇ ਨਾਲ ਜੇ ਨਹੀਂ ਕਰਾਂਗੇ ਤਾਂ ਖਾਲਸਾ ਜੀ ਉਸ ਦਾ ਨੁਕਸਾਨ ਹੈ। ਉਹ ਚੀਜ਼ ਆਪਾਂ ਨੂੰ ਪਤਾ ਵੀ ਹੈ, ਪਰ ਫਿਰ ਵੀ ਆਪਾਂ ਜੇ ਜਾਣ ਬੁੱਝ ਕੇ ਕਰਾਂਗੇ ਤਾਂ ਫਿਰ ਉਸ ਦਾ ਫਾਇਦਾ ਥੋੜ੍ਹੀ ਨਾ ਹੋਵੇਗਾ, ਹੋਵੇਗਾ ਤਾਂ ਨੁਕਸਾਨ ਹੀ। ਜੋ ਚੀਜ਼ ਖਾਲਸਾ ਜੀ ਆਪਾਂ ਨੂੰ ਪਤਾ ਨਹੀਂ, ਜਿਹੜੀ ਚੀਜ਼ ਤੋਂ ਆਪਾਂ ਅਣਜਾਣ ਆ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜਾਣੇ ਅਣਜਾਣੇ ਦੇ ਵਿੱਚ ਹੋਈ ਭੁੱਲ ਚੁੱਕ ਨੂੰ ਮਾਫ ਵੀ ਕਰ ਦਿੰਦੇ ਨੇ। ਪਰ ਜੋ ਚੀਜ਼ ਤੋਂ ਆਪਾਂ ਜਾਣਦੇ ਹਾਂ, ਜੋ ਚੀਜ਼ ਨੂੰ ਪੂਰੀ ਚੰਗੀ ਦੇ ਤਰ੍ਹਾਂ, ਪਰ ਫਿਰ ਵੀ ਉਸ ਚੀਜ਼ ਨੂੰ ਆਪਾਂ ਜਾਣ ਬੁੱਝ ਕੇ ਕਰੀਏ, ਉਹ ਆਪਣੀ ਗਲਤੀ ਹੈ ਤੇ ਉਸ ਦੇ ਨਾਲ ਆਪਾਂ ਨੂੰ ਨੁਕਸਾਨ ਹੀ ਹੁੰਦਾ। ਜਿਵੇਂ ਕਈ ਭੈਣ ਭਰਾ ਠੀਕ ਨਹੀਂ ਰਹਿੰਦੇ, ਉਹਨਾਂ ਦਾ ਇਸ਼ਨਾਨ ਕਰਨਾ ਮਜਬੂਰੀ ਹੈ, ਤਾਂ ਉਹ ਤਾਂ ਪਰਮਾਤਮਾ ਜਾਣਦੇ ਨੇ। ਜੇ ਹੁਣ ਕਈ ਭੈਣ ਭਰਾ ਚੰਗੇ ਭਲੇ ਤੰਦਰੁਸਤ ਹੋਣ, ਪਰ ਕਹਿਣ ਕਿ ਕੋਈ ਗੱਲ ਨਹੀਂ, ਇੱਦਾਂ ਹੀ ਜਗਾ ਲੈਂਦੇ ਹਾਂ, ਫਿਰ ਕੀ ਹੋਇਆ, ਤਾਂ ਉਹ ਖਾਲਸਾ ਜੀ ਆਪਣੀ ਗਲਤੀ ਏ। ਇਹਨਾਂ ਚੀਜ਼ਾਂ ਦੇ ਨਾਲ ਆਪਾਂ ਨੂੰ ਨੁਕਸਾਨ ਹੁੰਦਾ ਏ। ਇਸ ਤਰ੍ਹਾਂ ਖਾਲਸਾ ਜੀ ਇੱਕ ਵਾਰ ਇੱਕ ਸਿੰਘ ਸੀ ਤੇ ਉਹ ਬਹੁਤ ਹੀ ਜ਼ਿਆਦਾ ਉਹਨਾਂ ਦੇ ਘਰ ਦੇ ਵਿੱਚ ਤੰਗੀ ਪਰੇਸ਼ਾਨੀ ਰਹਿੰਦੀ ਸੀ, ਮੁਸ਼ਕਲਾਂ ਰਹਿੰਦੀਆਂ ਸੀ, ਕੋਈ ਵੀ ਕੰਮ ਏ ਜਿਹੜਾ ਹੱਲ ਨਹੀਂ ਸੀ ਹੁੰਦਾ। ਤੇ ਖਾਲਸਾ ਜੀ ਉਹ ਬਾਬਾ ਨੰਦ ਸਿੰਘ ਜੀ ਕੋਲ ਜਾਂਦੇ ਨੇ ਤੇ ਜਾ ਕੇ ਕਹਿੰਦੇ ਨੇ ਕਿ ਬਾਬਾ ਜੀ ਬਹੁਤ ਜ਼ਿਆਦਾ ਦੁਖੀ ਆ ਕਿ ਕੋਈ ਵੀ ਕਾਰਜ ਜਿਹੜਾ ਸਫਲ ਨਹੀਂ ਹੁੰਦਾ, ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਮੇਰਾ ਕੋਈ ਕੰਮ ਸਿਰੇ ਨਹੀਂ ਚੜ੍ਹਦਾ ਤੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਏ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਤਾਂ ਜਦੋਂ ਇੰਨੀ ਗੱਲ ਖਾਲਸਾ ਜੀ ਉਸ ਮਨੁੱਖ ਨੇ ਬਾਬਾ ਨੰਦ ਸਿੰਘ ਜੀ ਨੂੰ ਬੋਲੀ, ਤਾਂ ਅੱਗੋਂ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿ ਭਾਈ ਪਾਠ ਕਿੰਨਾ ਕੁ ਕਰਦਾ ਹੈ? ਤਾਂ ਖਾਲਸਾ ਜੀ ਉਸ ਮਨੁੱਖ ਨੇ ਕਿਹਾ ਕਿ ਮੈਂ ਇੱਕ ਜਪਜੀ ਸਾਹਿਬ ਦਾ ਪਾਠ ਕਰਦਾ, ਇਸ ਤੋਂ ਵੱਧ ਮੈਂ ਪਾਠ ਨਹੀਂ ਕਰਦਾ। ਤਾਂ ਖਾਲਸਾ ਜੀ ਅੱਗੋਂ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿ ਭਾਈ ਜਿੰਨਾ ਪਾਠ ਕਰੋਗੇ ਫਲ ਤਾਂ ਓਨਾ ਹੀ ਮਿਲਣਾ ਹੈ, ਇਸ ਕਰਕੇ ਤੁਸੀਂ ਗੁਰਬਾਣੀ ਦਾ ਜਾਪ ਵਧਾਓ, ਸਵੇਰੇ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਧੂਫ ਬੱਤੀ ਕਰਕੇ ਤਾਂ ਨਿਤਨੇਮ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੋ। ਜੇਕਰ ਖਾਲਸਾ ਜੀ ਆਪਾਂ ਨੇ ਕੋਈ ਜੋਬ ਕਰਦੇ ਹਾਂ ਤਾਂ ਜਿੰਨੀ ਜੋਬ ਆਪਣੀ, ਜਿੰਨੀ ਮਿਹਨਤ ਤੇ ਪੈਸਾ ਵੀ ਉਸ ਦੇ ਹਿਸਾਬ ਨਾਲ ਮਿਲੇਗਾ। ਤਾਂ ਇਸ ਕਰਕੇ ਜਿੰਨਾ ਆਪਾਂ ਗੁਰਬਾਣੀ ਦਾ ਜਾਪ ਕਰਾਂਗੇ, ਸਿਮਰਨ ਕਰਾਂਗੇ, ਤਾਂ ਫਲ ਵੀ ਆਪਾਂ ਨੂੰ ਓਨਾ ਹੀ ਮਿਲੇਗਾ।
ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਉਸ ਮਨੁੱਖ ਨੇ ਆਪਣੇ ਘਰ ਦੇ ਵਿੱਚ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕੀਤਾ। ਉੱਠ ਕੇ ਇਸ਼ਨਾਨ ਕਰਕੇ, ਧੂਫ ਬੱਤੀ ਕਰਕੇ, ਜੋਤ ਜਗਾ ਕੇ ਹਰ ਰੋਜ਼ ਡੇਲੀ ਰੂਟੀਨ ਦੇ ਨਾਲ ਉਸਨੇ ਪਾਠ ਕਰਨਾ, ਨਿਤਨੇਮ ਸੁਖਮਨੀ ਸਾਹਿਬ ਕਰਕੇ ਫਿਰ ਅਰਦਾਸ ਬੇਨਤੀ ਕਰਨੀ। ਤਾਂ ਖਾਲਸਾ ਜੀ ਉਹੀ ਘਰ ਪਰਿਵਾਰ ਤੇ ਉਹੀ ਸਭ ਕੁਝ ਉਸੇ ਹੀ ਘਰ ਦੇ ਵਿੱਚ ਕਮਾਈ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੰਨੀ ਬਰਕਤ ਪਾ ਦਿੱਤੀ ਕਿ ਅੱਜ ਸਾਰਾ ਕੁਛ ਹੀ ਉਸ ਪਰਿਵਾਰ ਦਾ ਬਿਲਕੁਲ ਠੀਕ ਠਾਕ ਤੇ ਸਾਰੇ ਕਾਰੋਬਾਰ ਸਿੱਧ ਹੋ ਗਏ। ਇਸ ਤਰ੍ਹਾਂ ਖਾਲਸਾ ਜੀ ਕਈ ਭੈਣ ਭਰਾ ਸੋਚਦੇ ਆ ਕਿ ਸਾਡੀ ਜੋਤ ਦੇ ਵਿੱਚ ਫੁੱਲ ਨਹੀਂ ਬਣਦੇ, ਕਿ ਸਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਹੀਂ ਹੋਣੀ। ਤਾਂ ਖਾਲਸਾ ਜੀ ਇੱਦਾਂ ਕੁਝ ਨਹੀਂ ਹੁੰਦਾ। ਕਈ ਵਾਰ ਜਗਾਉਣ ਸਮੇਂ ਥੋੜ੍ਹੀ ਬਹੁਤ ਆਪਣੇ ਤੋਂ ਬੱਤੀ ਨੀਚੇ ਰਹਿ ਜਾਂਦੀ ਏ ਜਾਂ ਜ਼ਿਆਦਾ ਉੱਪਰ ਨੂੰ ਹੋ ਜਾਂਦੀ ਏ, ਜਾਂ ਘਿਓ ਏ ਜਿਹੜਾ ਉਹ ਜੰਮਿਆ ਹੁੰਦਾ ਏ, ਉਸ ਨੂੰ ਪੰਘਾਰ ਕੇ ਤੁਸੀਂ ਚੰਗੀ ਤਰ੍ਹਾਂ ਜੋਤ ਜਗਾਇਆ ਕਰੋ। ਇੱਦਾਂ ਨਹੀਂ ਹੈ ਕਿ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ ਤੇ ਸ਼ਹੀਦ ਸਿੰਘ ਤੁਹਾਡੇ ਤੇ ਖੁਸ਼ ਨਹੀਂ ਨੇ। ਜੇਕਰ ਖਾਲਸਾ ਜੀ ਤੁਸੀਂ ਇਹ ਸੇਵਾ ਕਰ ਰਹੇ ਹੋ, ਪਾਠ ਕਰ ਰਹੇ ਹੋ, ਸਿਮਰਨ ਕਰ ਰਹੇ ਹੋ ਤੇ ਆਪਣੇ ਘਰ ਦੇ ਵਿੱਚ ਜੋਤ ਜਗਾ ਰਹੇ ਹੋ, ਤਾਂ ਖਾਲਸਾ ਜੀ ਇਹ ਸਭ ਵੀ ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਹੀ ਕਰਦੇ ਹੋ। ਕਿਉਂਕਿ ਜਿੰਨਾ ਸਮਾਂ ਖਾਲਸਾ ਜੀ ਪਰਮਾਤਮਾ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਹੁੰਦੀ, ਓਨਾ ਸਮਾਂ ਖਾਲਸਾ ਜੀ ਇਹ ਸੇਵਾ ਵੀ ਨਹੀਂ ਕਰ ਸਕਦੇ ਆਪਾਂ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਬਿਨਾਂ ਤਾਂ ਖਾਲਸਾ ਜੀ ਇੱਕ ਪੱਤਾ ਵੀ ਨਹੀਂ ਹਿਲ ਸਕਦਾ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਸੋ ਇਸ ਤਰ੍ਹਾਂ ਖਾਲਸਾ ਜੀ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਏ, ਤੁਹਾਨੂੰ ਇੱਦਾਂ ਲੱਗਦਾ ਏ ਕਿ ਜਿਵੇਂ ਤੁਹਾਨੂੰ ਭਾਰ ਪੈਂਦਾ ਏ ਜਾਂ ਕੁਝ ਵੀ ਸੌਣ ਦੇ ਸਮੇਂ ਸੁਪਨੇ ਮਾੜੇ ਆਉਂਦੇ ਨੇ, ਤੁਹਾਨੂੰ ਡਰ ਲੱਗਦਾ ਏ, ਇੱਦਾਂ ਕੁਝ ਵੀ ਮਹਿਸੂਸ ਹੁੰਦਾ ਏ ਜਾਂ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਲੱਗੇ ਕਿ ਕਿਸੇ ਦਾ ਕੀਤਾ ਕਰਾਇਆ ਏ ਜਾਂ ਤੁਹਾਨੂੰ ਲੱਗੇ ਕਿ ਕਾਲੇ ਇਲਮ ਦਾ ਕੀਤਾ ਕਰਾਇਆ ਜਾਂ ਕੋਈ ਟੂਣੇ ਹੁੰਦੇ ਨੇ, ਤਾਂ ਉਸ ਸਮੇਂ ਖਾਲਸਾ ਜੀ ਤੁਸੀਂ ਬਿਲਕੁਲ ਵੀ ਵਹਿਮ ਦੇ ਵਿੱਚ ਨਹੀਂ ਪੈਣਾ, ਵਹਿਮ ਦੇ ਵਿੱਚ ਪੈ ਕੇ ਕਿਸੇ ਵੀ ਗਲਤ ਰਸਤੇ ਤੇ ਨਹੀਂ ਜਾਣਾ। ਤੁਸੀਂ ਉਸੇ ਸਮੇਂ ਆਪਣੇ ਘਰ ਦੇ ਵਿੱਚ ਬੈਠ ਕੇ ਧੂਫ ਬੱਤੀ ਕਰਕੇ ਜੋਤ ਜਗਾ ਕੇ ਤੁਸੀਂ ਪਾਠ ਕਰਨਾ ਸ਼ੁਰੂ ਕਰ ਦਿਆ ਕਰੋ ਤੇ ਪਾਠ ਕਰਨ ਦੇ ਸਮੇਂ ਤੁਸੀਂ ਕੋਲ ਪਾਣੀ ਰੱਖ ਲਿਆ ਕਰੋ। ਜਿੰਨਾ ਸਮਾਂ ਤੁਸੀਂ ਪਾਠ ਕਰੋਗੇ ਉਹ ਗੁਰਬਾਣੀ ਦਾ ਜਾਪ ਸਾਰਾ ਉਸ ਪਾਣੀ ਦੇ ਵਿੱਚ ਜਾਵੇਗਾ, ਜਿਸ ਦੇ ਕਰਕੇ ਉਹ ਪਾਣੀ ਹੈ ਜਿਹੜਾ ਉਹ ਜਲ ਬਣ ਜਾਵੇਗਾ। ਤੇ ਉਸ ਜਲ ਨੂੰ ਖਾਲਸਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਛੱਟਾ ਦਿਆ ਕਰੋ ਤੇ ਦੇਖਿਓ ਕਿ ਪਰਮਾਤਮਾ ਦੀ ਕਿਰਪਾ ਦੇ ਸਦਕਾ ਇਹ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਕਿਉਂਕਿ ਬਹੁਤ ਪਰਿਵਾਰ ਖਾਲਸਾ ਜੀ ਇੱਦਾਂ ਦੇ ਦੇਖੇ ਵੀ ਨੇ ਤੇ ਸੁਣੇ ਵੀ ਨੇ। ਤੇ ਖਾਲਸਾ ਜੀ ਕਈ ਭੈਣ ਭਰਾਵਾਂ ਨੇ ਤਾਂ ਆਪਣੀਆਂ ਵਾਰਤਾ ਹੀ ਸਾਂਝੀਆਂ ਕੀਤੀਆਂ ਨੇ ਕਿ ਉਹਨਾਂ ਨੂੰ ਇਹ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੇ ਕਰਕੇ ਉਹਨਾਂ ਨੇ ਆਪਣੇ ਘਰ ਦੇ ਵਿੱਚ ਜਦੋਂ ਤੋਂ ਪਾਠ ਕਰਨਾ ਸ਼ੁਰੂ ਕੀਤਾ, ਜੋਤ ਜਗਾਉਣੀ ਸ਼ੁਰੂ ਕੀਤੀ ਤੇ ਪਰਮਾਤਮਾ ਦੀ ਉਹਨਾਂ ਦੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਹੋਈ ਏ। ਪਹਿਲਾਂ ਤਾਂ ਖਾਲਸਾ ਜੀ ਉਹ ਭੈਣ ਭਰਾ ਵੀ ਦੱਸਦੇ ਹੁੰਦੇ ਆ ਕਿ ਅਸੀਂ ਬਹੁਤ ਜ਼ਿਆਦਾ ਗਲਤ ਰਸਤਿਆਂ ਤੇ ਭਟਕ ਰਹੇ ਸੀ, ਅਸੀਂ ਬਹੁਤ ਪੈਸਾ ਵੀ ਲਗਾਇਆ ਪਰ ਸਾਡੀ ਕੋਈ ਵੀ ਮੁਸ਼ਕਲ ਹੱਲ ਨਹੀਂ ਸੀ ਹੋਈ। ਅਸੀਂ ਕਈ ਬਾਬਿਆਂ ਨੂੰ, ਪੰਡਤਾਂ ਨੂੰ ਬਹੁਤ ਖਰਚਾ ਪਾਣੀ ਵੀ ਦਿੱਤਾ, ਜਿੱਦਾਂ ਜਿੱਦਾਂ ਉਹਨਾਂ ਨੇ ਕਿਹਾ ਅਸੀਂ ਸਭ ਕੁਝ ਕੀਤਾ ਪਰ ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਜਿੰਨੀ ਵੀ ਸਾਡੇ ਤੇ ਅੱਜ ਕਿਰਪਾ ਹੋਈ ਏ ਉਹ ਸਾਰੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਦਕਾ ਜਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਅਸੀਂ ਅੱਜ ਇੰਨੇ ਜੋਗੇ ਹੋਏ ਆ। ਤੇ ਸਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ ਸ਼ਹੀਦਾਂ ਸਿੰਘਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਇੰਨੀ ਸ਼ਰਧਾ ਭਾਵਨਾ ਏ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਹਮੇਸ਼ਾ ਕਿਰਪਾ ਤੇ ਮਿਹਰ ਸਾਡੇ ਤੇ ਬਣਾਈ ਰੱਖਣਗੇ। ਸੋ ਖਾਲਸਾ ਜੀ ਇਹ ਕਾਰਨ ਸਨ ਕਿ ਜੋਤ ਜਗਾਉਣੀ ਕਿਉਂ ਜ਼ਰੂਰੀ ਏ, ਜੋਤ ਜਗਾਉਣੀ ਸਹੀ ਏ ਜਾਂ ਗਲਤ? ਖਾਲਸਾ ਜੀ ਬਿਲਕੁਲ ਸਹੀ ਏ, ਇਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੈਗਾ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ।
ਸੋ ਖਾਲਸਾ ਜੀ, ਹੋਰ ਸੰਗਤਾਂ ਨੂੰ ਆਪਣੇ ਨਾਲ ਜ਼ਰੂਰ ਗੁਰਬਾਣੀ ਦੇ ਨਾਲ ਜੋੜਿਆ ਕਰੋ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਗੁਰੂ ਵਾਲੇ ਬਣੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।